ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਾਜਵੀਰ ਸਿੰਘ ਰਾਜੂ। ਆਪ ਸਰਬੱਤ ਸੰਗਤਾਂ ਨੂੰ, ਨਗਰ ਨਿਵਾਸੀ, ਇਲਾਕਾ ਨਿਵਾਸੀਆਂ ਨੂੰ ਪਤਾ ਹੀ ਹੈ ਕਿ ਡੇਰਾ ਰਾਮਸਰ ਵਿਖੇ ਬਾਬਾ ਜੀ ਦੀ ਜਿਹੜੀ ਬਾਹਰਲੀ ਸਮਾਧ ਆ ਬਰੋਟੇ ਦੇ ਕੋਲ, ਜਿੱਥੇ ਭੜੋਲੀਆਂ ਚੜ੍ਹਦੀਆਂ ਨੇ, ਸੁੱਖਾਂ ਵਾਰ ਆਉਂਦੀਆਂ ਨੇ, ਉਹ ਸਮਾਧ ਦਾ ਜੋ ਤੁਸੀਂ ਨਕਸ਼ਾ ਦੇਖ ਰਹੇ ਹੋ, ਇਹ ਸਮਾਧ ਦਾ ਜਿਹੜਾ ਹੁਣ ਇਸ ਤਰ੍ਹਾਂ ਦੀ ਬਣਾਈ ਜਾ ਰਹੀ ਆ। ਸੋ ਉਹਦਾ ਕੰਮ ਆ ਜਿਹੜਾ ਪਿਛਲੇ ਤੋਂ ਪਿਛਲੇ ਹਫਤੇ, ਮੇਰੇ ਖਿਆਲ ਦਸ ਪੰਦਰਾਂ ਦਿਨ ਪਹਿਲਾਂ ਸਟਾਰਟ ਹੋ ਗਿਆ ਸੀਗਾ, ਤੇ ਉਹ ਕੰਮ ਕਿੱਥੇ ਤੱਕ ਪਹੁੰਚ ਗਿਆ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰਾ ਜਾਣਾਂਗੇ। ਸੋ ਸਾਡੀ ਸਾਰਿਆਂ ਨੂੰ ਬੇਨਤੀ ਆ ਵੀ ਵੀਡੀਓ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸੰਗਤਾਂ ਨੂੰ ਬੇਨਤੀ ਆ, ਅੱਜ ਦਾ ਜਿਹੜਾ ਕੰਮਕਾਰ ਆ ਉਹਦੇ ਬਾਰੇ ਜਾਣਾਂਗੇ। ਦੇਖੋ ਜੀ, ਨਿਉਆਂ ਪੱਟਤੀਆਂ, ਪਿੱਲਰ ਗੱਡ ਤੇ ਸੇਵਾਦਾਰ ਨੇ ਜਿਹੜੇ ਇੱਥੇ ਨਿਰੰਤਰ ਸੇਵਾ ਕਰ ਰਹੇ ਨੇ ਤੇ ਮਿਸਤਰੀ ਲੱਗੇ ਹੋਏ ਨੇ, ਹੋਰ ਵੀ ਨੌਜਵਾਨ ਸੇਵਾਦਾਰ ਨੇ ਜਿਹੜੇ ਉਹ ਆਪਣੀ ਸੇਵਾ ਨਿਭਾ ਰਹੇ ਨੇ। ਸਹਿਯੋਗ ਵੀ ਬਹੁਤ ਮਿਲ ਰਿਹਾ ਸੰਗਤ ਵੱਲੋਂ। ਤੇ ਜਿਹੜੀ ਬਾਬਾ ਜੀ ਦੀ ਸੇਵਾ ਸਮਾਧ ਦੀ ਉਹ ਲਗਾਤਾਰ ਚੱਲ ਰਹੀ ਹੈ ਜੀ। ਪਿੱਲਰ ਵੀ ਭਰਤੇ, ਐਨ ਪੂਰੀ ਮਜ਼ਬੂਤੀ ਨਾਲ ਜਿਹੜਾ ਕੰਮਕਾਰ ਹੋ ਰਿਹਾ। ਸੋ ਬਹੁਤ ਡੂੰਘੀਆਂ ਕਹਿੰਦੇ ਨਿਉਆਂ ਪੱਟੀਆਂ ਗਈਆਂ ਨੇ। ਇੰਜੀਨੀਅਰ ਸਰਦਾਰ ਦਲਜੀਤ ਸਿੰਘ ਜੀ ਇੱਥੇ ਸਾਡੇ ਨਾਲ ਹਾਜ਼ਰ ਨੇ ਤੇ ਉਹਨਾਂ ਨੇ ਦੱਸਿਆ ਵੀ ਐਨ ਸਾਰਾ ਜਿਹੜਾ ਕੰਮ ਹੋ ਰਿਹਾ ਤਸੱਲੀ ਬਖਸ਼ ਹੋ ਰਿਹਾ, ਮਜ਼ਬੂਤੀ ਨਾਲ ਹੋ ਰਿਹਾ ਤੇ ਸੰਗਤ ਵੱਲੋਂ ਬਹੁਤ ਸਹਿਯੋਗ ਮਿਲ ਰਿਹਾ, ਨੌਜਵਾਨਾਂ ਵੱਲੋਂ ਜਿਹੜੀ ਆ ਸੇਵਾ ਨਿਭਾਈ ਜਾ ਰਹੀ ਆ। ਸੋ ਡੇਰਾ ਰਾਮਸਰ ਵਿਖੇ ਜਿਹੜੀ ਬਾਬਾ ਜੀ ਦੀ ਸਮਾਧ ਦੀ ਸੇਵਾ ਚੱਲ ਰਹੀ ਆ ਉਹ ਤੁਸੀਂ ਦੇਖ ਸਕਦੇ ਹੋ। ਦੇਖੋ ਹੱਥੀਂ ਸੇਵਾ ਕਰ ਰਹੇ ਨੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਲੇਬਰ ਲੱਗੀ ਹੋਈ ਆ, ਮਿਸਤਰੀ ਲੱਗੇ ਹੋਏ ਨੇ ਜੀ, ਜਿਹੜਾ ਕੰਮ ਆ ਲਗਾਤਾਰ ਚੱਲ ਰਿਹਾ। ਬਹੁਤ ਹੀ ਜਲਦੀ ਜਿਹੜੀ ਜੋ ਤੁਸੀਂ ਨਕਸ਼ਾ ਦੇਖ ਰਹੇ ਹੋ, ਇਹ ਸਮਾਧ ਆ ਜਿਹੜੀ ਬਾਬਾ ਜੀ ਇਹ ਬਣ ਕੇ ਤਿਆਰ ਹੋ ਰਹੀ ਆ। ਕੀ ਸੰਗਤ ਜੀ, ਜੇ ਤੁਸੀਂ ਕਿਸੇ ਵੀ ਕਿਸਮ ਦੀ ਜਿਹੜੀ ਸੇਵਾ ਉਹ ਪਾ ਸਕਦੇ ਹੋ, ਚਾਹੇ ਉਹ ਰੇਤਾ ਹੋਵੇ, ਚਾਹੇ ਉਹ ਬਜਰੀ ਦੀ ਸੇਵਾ, ਸਰੀਆ, ਸੀਮੈਂਟ, ਸੀਮੈਂਟ ਦੀ ਸੇਵਾ ਵੀ ਤੁਸੀਂ ਕਰ ਸਕਦੇ ਹੋ, ਜਾਂ ਤੁਸੀਂ ਕੈਸ਼ ਪੱਖੋਂ ਵੀ ਕਰ ਸਕਦੇ ਹੋ, ਹੱਥੀਂ ਸੇਵਾ ਵੀ ਕਰ ਸਕਦੇ ਹੋ। ਸੋ ਸਾਰਿਆਂ ਨੂੰ ਬੇਨਤੀ ਆ ਭਾਈ ਵੱਧ ਤੋਂ ਵੱਧ ਸਹਿਯੋਗ ਕਰੋ, ਸੰਗਤਾਂ ਸਹਿਯੋਗ ਕਰ ਵੀ ਰਹੀਆਂ ਨੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿਹੜੀ ਜਾਣਕਾਰੀ ਆ ਉਹ ਆਪਾਂ ਤੁਹਾਨੂੰ ਇਸ ਮਾਧਿਅਮ ਦੇ ਰਾਹੀਂ ਦਿੰਦੇ ਰਵਾਂਗੇ।